ਬੀਤੇ ਕੁਝ ਦਿਨ ਪਹਿਲਾਂ Att Jatt Sohi ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ ਸੀ, ਜਿਸ ਦੇ ਵਿੱਚ Att Jatt Sohi ਆਪਣੀ ਚਾਚੀ ਦੇ ਥੱਪੜ ਮਾਰਦਾ ਪਿਆ ਹੁੰਦਾ ਗਾ, ਜੋ ਵੀਡੀਓ ਤੁਸੀਂ ਸਾਰੇ ਜਣਿਆਂ ਨੇ ਦੇਖ ਹੀ ਲਈ ਹੋਣੀ। ਸੋ ਜਦੋਂ ਇਹ ਵੀਡੀਓ ਵਾਇਰਲ ਹੋਈ ਤਾਂ ਲੋਕਾਂ ਨੇ Att Jatt Sohi ਨੂੰ ਗਲਤ ਕਹਿਣਾ ਸ਼ੁਰੂ ਕਰ ਦਿੱਤਾ ਤੇ ਜਿਸ ਤੋਂ ਬਾਅਦ Att Jatt Sohi ਨੇ ਲਾਈਵ ਆ ਕੇ ਇਹ ਗੱਲਾਂ ਕਹੀਆਂ ਕਿ ਮੇਰੇ ਚਾਚੇ ਦੀ ਕੁੜੀ ਗਲਤ ਸੀ ਕਿਸੇ ਨਾਲ, ਉਹਦਾ ਕਰੈਕਟਰ ਸਹੀ ਨਹੀਂ ਹੈਗਾ, ਮੈਂ ਉਸ ਨੂੰ ਰੋਕਣ ਲਈ ਇਹ ਸਭ ਕੁਝ ਕੀਤਾ ਗਾ। ਸੋ ਹੁਣੇ ਹੁਣੇ ਇੱਕ ਵੀਡੀਓ ਨਿਕਲ ਕੇ ਸਾਹਮਣੇ ਆਈ ਆ Att Jatt Sohi ਦੇ ਪਰਿਵਾਰ ਦੀ, ਜਿਨ੍ਹਾਂ ਦੇ ਉੱਪਰ Att Jatt Sohi ਨੇ ਹੱਥ ਚੱਕਿਆ ਸੀਗਾ। ਉਹਨਾਂ ਨੇ ਕਿਹਾ ਕਿ ਇਹ ਸਾਡਾ ਠੇਕਾ ਦੱਬ ਲੈਂਦੇ ਨੇ, ਸਾਨੂੰ ਠੇਕਾ ਘੱਟ ਦਿੰਦੇ ਨੇ ਸਾਡੀ ਜ਼ਮੀਨ ਦਾ, ਕਿਉਂਕਿ ਕਿਉਂਕਿ Att Jatt Sohi ਦਾ ਚਾਚਾ ਜਿਹੜਾ ਕਿ ਉਹ ਇਸ ਦੁਨੀਆ ਦੇ ਵਿੱਚ ਨਹੀਂ ਹੈਗਾ। ਹੁਣ ਉਹਨਾਂ ਦਾ ਹੱਕ ਆ ਜਿਹੜਾ ਕਿ ਇਹ Att Jatt Sohi ਖਾ ਜਾਂਦਾ ਗਾ, ਉਹਨਾਂ ਨੂੰ ਠੇਕਾ ਪੂਰਾ ਨਹੀਂ ਦਿੰਦਾ, ਇਹ ਉਸ ਔਰਤ ਦਾ ਕਹਿਣਾ ਗਾ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਕੇ ਤੁਹਾਨੂੰ ਕੀ ਲੱਗਦਾ। ਆਪਣੀ ਪਿਛਲੀਆਂ ਵੀਡੀਓ ਨੀਚੇ ਵੀ ਬਹੁਤ ਸਾਰੇ ਭਰਾਵਾਂ ਨੇ ਕਮੈਂਟ ਕੀਤੇ ਸੀਗੇ ਕਿ Att Jatt Sohi ਹੈ ਜਿਹੜਾ ਕਿ ਉਹ ਠੇਕਾ ਨਹੀਂ ਦਿੰਦਾ ਪੂਰਾ, ਜਿੱਤੇ ਜਦੋਂ ਉਹ ਆਪਣਾ ਠੇਕਾ ਮੰਗਦੇ ਨੇ ਤਾਂ ਉਹਨਾਂ ਦੇ ਉੱਪਰ ਇਹਨਾਂ ਨੇ ਹੱਥ ਚੱਕਿਆ ਹੈਗਾ। ਬਾਕੀ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਜ਼ਰੂਰ ਕਰਕੇ ਜਾਇਓ। ਰੱਬ ਰਾਖਾ।